ਸੋਸਾਇਟੀ ਵਾਸਤੇ ਕੀ ਕਹਿਣਾ ਚਾਹੁੰਦੇ ਹੋ ਸੋਸਾਇਟੀ ਬਾਰੇ ਤੁਸੀਂ? ਕੀ ਹਾਲਤਾਂ ਦੀ ਪਹਿਲਾਂ, ਅੱਗੇ ਕਿਵੇਂ ਸੁਧਾਰੋਗੇ?
ਪਹਿਲਾਂ ਤਾਂ ਮੇਰੇ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਪਿੰਡ ਪੰਜੋਲਾ ਦੀ ਸੰਗਤ ਦਾ, ਗ੍ਰਾਮ ਪੰਚਾਇਤ ਦਾ ਤੇ ਸਾਰੇ ਮੈਂਬਰ ਸਾਹਿਬਾਨਾਂ ਦਾ। ਕੱਕੇਪੁਰ ਤੋਂ ਮੈਂਬਰ ਸਾਹਿਬ ਨੇ, ਪ੍ਰਤਾਪਗੜ੍ਹ ਤੋਂ ਨੇ, ਦੁਲਬੇ ਤੋਂ ਨੇ, ਪੰਜੋਲੇ ਤੋਂ ਅੱਠ ਮੈਂਬਰ ਬਣੇ ਨੇ ਤੇ ਸਾਰਿਆਂ ਦਾ ਤੇ ਹੋਰ ਜਿਹੜੇ ਸਾਡੇ ਸਹਿਯੋਗੀ ਨੇ ਅਹ ਕਮੇਟੀ ਦੇ ਮੈਂਬਰ ਸਾਹਿਬਾਨ, ਸਾਰਿਆਂ ਦਾ ਧੰਨਵਾਦੀ ਹਾਂ। ਅਸੀਂ ਅਸੀਂ ਇਹ ਸੋਚ ਲੈ ਕੇ ਤੁਰੇ ਹਾਂ ਕਿ ਜੋ ਵੀ ਪਿੰਡ ਦੀ ਕੋਆਪਰੇਟਿਵ ਸੋਸਾਇਟੀ ਆ, ਕਈ ਸਾਲ ਤੋਂ ਠੱਪ ਪਈ ਆ ਪਿਛਲੇ ਤੋਂ। ਉੱਥੇ ਨਾ ਤਾਂ ਤਿੰਨ ਸਾਲ 'ਚ, ਚਾਰ ਸਾਲ 'ਚ ਕੋਈ ਖਾਦ ਮਿਲੀ ਆ ਕਿਸੇ ਨੂੰ ਤੇ ਬਹੁਤ ਜ਼ਿਆਦਾ ਸਾਡਾ ਨਗਰ ਦਾ ਨੁਕਸਾਨ ਹੋ ਰਿਹਾ ਹੈ। ਉਹਨੂੰ ਮੁੱਖ ਰੱਖਦੇ ਹੋਏ ਸਾਡੇ ਐਮਐਲਏ ਸਾਹਿਬ ਹਲਕੇ ਦੇ ਹਰਮੀਤ ਸਿੰਘ ਜੀ ਪਠਾਨ ਮਾਜਰਾ ਸਾਹਿਬ ਤੇ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਇਹ ਕਮੇਟੀ ਚੁਣੀ ਆ ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਤੇ ਅਸੀਂ ਰਲ ਮਿਲ ਕੇ ਸਾਰਾ ਨਗਰ ਤੇ ਸਾਡੀ ਸਾਰੀ ਕਮੇਟੀ ਰਲ ਕੇ ਅਸੀਂ ਇਸ ਕੋਆਪਰੇਟਿਵ ਸੋਸਾਇਟੀ ਨੂੰ ਅਸੀਂ ਵੱਧ ਤੋਂ ਵੱਧ ਉੱਚੀਆਂ ਲੀਹਾਂ ਤੇ ਪਹੁੰਚਾਉਣ ਲਈ ਹਰ ਇੱਕ ਹੀਲਾ ਵਰਤਾਂਗੇ। ਜਿੰਨਾ ਵੀ ਸਹਿਯੋਗ ਹੋਊਗਾ ਅਸੀਂ ਨਿੱਜੀ ਵੀ ਦਵਾਂਗੇ ਤੇ ਸਰਕਾਰ ਤੋਂ ਵੀ ਲਵਾਂਗੇ। ਤੇ ਪਿੰਡ ਪੰਜੋਲਾ ਦੀ ਜੋ ਕੋਆਪਰੇਟਿਵ ਸੋਸਾਇਟੀ ਆ, ਇਸ ਦਾ ਇਲਾਕੇ 'ਚ ਸਾਡੀ ਸੋਚ ਹੈ ਜੀ ਕਿ ਨਾ ਹੋਵੇ, ਕਿਉਂਕਿ ਐਡਾ ਨਗਰ ਹੈ, ਨਾਲ ਤਿੰਨ ਚਾਰ ਨਗਰ ਜੁੜੇ ਹੋਏ ਨੇ। ਇਸ ਕਰਕੇ ਅਸੀਂ ਹੋਰ ਇਲਾਕਾ ਵਾਸੀਆਂ ਨੂੰ ਵੀ ਤੇ ਨਗਰ ਨਿਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਡਾ ਰਲ ਮਿਲ ਕੇ ਸਹਿਯੋਗ ਦਿਓ, ਕਿਉਂਕਿ ਇੱਥੇ ਬਿਲਡਿੰਗ ਵੀ ਬਹੁਤ ਖਸਤਾ ਹੋਈ ਹੋਈ ਆ। ਮੈਂ ਸਰਕਾਰ ਨੂੰ ਵੀ, ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰਦਾ ਵੀ ਸਾਨੂੰ ਕੋਈ ਮਹਿਕਮੇ ਵੱਲੋਂ ਗ੍ਰਾਂਟਾਂ ਦਿੱਤੀਆਂ ਜਾਣ ਤੇ ਜੋ ਕੋਆਪਰੇਟਿਵ ਸੋਸਾਇਟੀ ਨੂੰ ਸਹਿਯੋਗ ਆ ਸਾਡੀ ਨੂੰ ਸਰਕਾਰ ਵੱਲੋਂ ਦਿੱਤਾ ਜਾਵੇ ਤੇ ਨਗਰ ਵੱਲੋਂ ਸਾਡਾ ਸਹਿਯੋਗ ਦਿੱਤਾ ਜਾਵੇ ਤੇ ਹਰੇਕ ਨੂੰ ਹਰ ਟਾਈਮ ਇੱਥੇ ਸੁਵਿਧਾ ਮਿਲੇ। ਜਿਵੇਂ ਕਿ ਕੋਆਪਰੇਟਿਵ ਸੋਸਾਇਟੀ 'ਚ ਹੋਰ ਪਿੰਡਾਂ 'ਚ ਮੈਂ ਕਾਫੀ ਦੇਖਿਆ ਕਿ ਹਰੇਕ ਸੰਦ ਵਰਤਣ ਲਈ ਤੇ ਹਰੇਕ ਜੋ ਵੀ ਜਾਂ ਘਰ ਦਾ ਖਾਣ ਦਾ ਰਾਸ਼ਨ ਹੈ ਜਾਂ ਕੋਈ ਹੋਰ ਸਮਾਨ ਹੈ ਖਾਦ ਤੋਂ ਇਲਾਵਾ ਵੀ, ਉਹ ਸਾਰਾ ਇੱਥੇ ਮੁਹੱਈਆ ਹੋਵੇ। ਤੇ ਇਸ ਕਰਕੇ ਅਸੀਂ ਪਹਿਲੇ ਦੇ ਆਧਾਰ ਤੇ ਕਿਸਾਨਾਂ ਦਾ ਖਿਆਲ ਰੱਖਦੇ ਹੋਏ ਹੁਣ ਤੋਂ ਪਹਿਲਾਂ ਸਾਨੇ ਵੰਡ ਸਾਰ ਇੱਕ ਗੱਡੀ ਯੂਰੀਏ ਦੀ ਲਿਆਣ ਕੇ ਵੰਡ ਵੀ ਦਿੱਤੀ ਤੇ ਅੱਗੇ ਨੂੰ ਮੌਕੇ ਸਿਰ ਹਰ ਮੌਕੇ ਤੇ ਡੀਏਪੀ ਜਾਂ ਕੋਈ ਦਵਾਈ ਜਾਂ ਕੋਈ ਜ਼ਿੰਕ ਅਸੀਂ ਸਾਰਾ ਪੂਰਾ ਇੰਤਜ਼ਾਮ ਰੱਖਾਂਗੇ। ਜੋ ਸਾਡੇ ਸੈਕਟਰੀ ਸਾਹਿਬ ਨੇ ਸੰਦੀਪ ਸਿੰਘ ਜੀ ਬਲਬੜਾ, ਉਹਨਾਂ ਦਾ ਪੂਰਾ ਸਹਿਯੋਗ ਆ ਸਾਨੂੰ, ਸਾਡੇ ਅਫਸਰਾਂ ਦਾ ਸਾਰਾ ਸਹਿਯੋਗ ਹੈ, ਕਿਉਂਕਿ ਅਫਸਰ ਸਾਹਿਬਾਨਾਂ ਨੇ ਸਾਨੂੰ ਰਲ ਮਿਲ ਕੇ ਪੂਰਾ ਸਹਿਯੋਗ ਦਿੱਤਾ ਵੀ ਤੁਹਾਨੂੰ ਪੂਰਾ ਅ- ਸਾਨੂੰ ਹੁਲਾਰਾ ਵੀ ਦਿੱਤਾ ਵੀ ਤੁਹਾਡਾ ਪੂਰਾ ਸਹਿਯੋਗ ਦੇਵਾਂਗੇ। ਆਪਾਂ ਨੇ ਕੋਆਪਰੇਟਿਵ ਸੋਸਾਇਟੀ ਪੰਜੋਲਾ ਨੂੰ ਉੱਚੀਆਂ ਬੁਲੰਦੀਆਂ ਦੇ ਛੂਹਣ ਲਈ ਉਹਨਾਂ ਹਰ ਵਕਤ ਵਚਨਬੱਧ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।